ਚੰਡੀਗੜ੍ਹ ਦੇ ਵਿੱਚ ਜੋ ਦਾਅਵਾ ਸੀ, ਉਹ ਅੱਜ ਖੁੱਸਦਾ ਨਜ਼ਰ ਆ ਰਿਹਾ।
ਸਿੱਖਾਂ ਨਾਲ ਤੇ ਪੰਜਾਬ ਨਾਲ ਹਮੇਸ਼ਾ ਜਿਹੜਾ ਉਹ ਧੱਕਾ ਹੋਇਆ। ਕੋਈ ਪ੍ਰੋਫੈਸਰ ਨਹੀਂ, ਕੋਈ ਡਾਕਟਰ ਨਹੀਂ, ਕੋਈ ਵਕੀਲ ਨਹੀਂ, ਕੋਈ ਬਿਊਰੋਕਰੇਟਸ ਨਹੀਂ, ਕੁਛ ਨਹੀਂ ਹੈ। ਬਸ ਜਿਹੜਾ ਇਹਨਾਂ ਦੀ ਪਾਰਟੀ ਦਾ ਵਫਾਦਾਰ ਹੋਊਗਾ, ਉਹਨੂੰ ਸੈਨੇਟ ਮੈਂਬਰ ਜਿਹੜਾ ਇਹ ਬਣਾ ਦੇਣਗੇ। ਉਹਦੇ ਨਾਲ ਕੀ ਹੋਣਾ ਹੈ? ਉਹਦੇ ਨਾਲ ਸਾਡੇ ਇਸ ਵਿੱਦਿਅਕ ਢਾਂਚੇ ਦਾ ਹਾਲ ਜਿਹੜਾ ਉਹ ਬੁਰਾ ਹੋ ਜਾਣਾ।
ਇਸ ਦੇ ਵਿੱਚ ਲੀਡਰਾਂ ਦੀ ਕਮੀ ਮੰਨੀਏ?
ਔਰ ਮੈਨੂੰ ਤਾਂ ਪਤਾ ਲੱਗਿਆ ਇੱਥੇ ਯੂਨੀਵਰਸਿਟੀ ਦੇ ਵਿੱਚ ਆ ਕੇ ਕਿ 2009 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਜਿਹੜੀ ਸਰਕਾਰ ਸੀ, ਉਹਨੇ NOC ਦਿੱਤੀ ਸੀ ਸੈਂਟਰ ਗਵਰਨਮੈਂਟ ਨੂੰ ਕਿ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿੱਤਾ ਜਾਵੇ। ਤੇ ਇਹ ਇਹਨਾਂ ਦੀਆਂ ਨਲਾਇਕੀਆਂ ਕਾਰਨ ਪਏ ਹੈ। ਇਹਨਾਂ ਨੇ ਦਾਅਵਾ ਹੀ ਜਿਹੜਾ ਯੂਨੀਵਰਸਿਟੀ ਤੋਂ ਜਿਹੜਾ ਆਪਣਾ ਛੱਡਤਾ।
ਇਸ ਆਵਾਜ਼ ਨੂੰ ਕਿੱਥੋਂ ਤੱਕ ਲੈ ਕੇ ਜਾਓਗੇ? ਕਿਉਂਕਿ ਅਕਾਲੀ ਦਲ ਤਾਂ ਨਿਕਲੇ ਹੀ ਮੋਰਚਿਆਂ ਚੋਂ।
ਲੋੜ ਪਈ, ਸਾਡੇ ਵੈਸੇ ਅਹੁਦੇਦਾਰ ਲਗਾਤਾਰ ਇੱਥੇ ਬੈਠੇ ਵੀ ਨੇ, ਜੇ ਲੋੜ ਪਈ ਤੇ ਅਸੀਂ ਇਹਨੂੰ ਪਿੰਡ ਪੱਧਰ ਤੇ ਵੀ ਲੈ ਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ। ਤਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਅਕਸਰ ਇੱਕ ਨਾਅਰਾ ਵੱਜਦਾ ਕਿ ਪੰਜਾਬ ਪੰਜਾਬੀਆਂ ਦਾ। ਉਸ ਤੋਂ ਬਾਅਦ ਪੰਜਾਬ ਦੀ ਗੱਲ ਕਰਦੇ ਹਾਂ ਤਾਂ 1966 ਚੇਤੇ ਆਉਂਦਾ, ਜਦੋਂ 1 ਨਵੰਬਰ 1966 ਨੂੰ ਪੰਜਾਬ ਦੇ ਇਲਾਕੇ ਖੋਹੇ ਗਏ, ਚੰਡੀਗੜ੍ਹ ਸਾਡੇ ਤੋਂ ਦੂਰ ਕੀਤਾ ਗਿਆ, ਤਾਂ ਪਰ ਦਾਅਵਾ ਸੀ ਜਿਹੜਾ ਉਹ ਵੀ ਹੁਣ ਦੂਰ ਹੁੰਦਾ ਨਜ਼ਰ ਆਇਆ। ਸਾਡੇ ਨਾਲ ਸਾਬਕਾ ਜਥੇਦਾਰ ਸਿੰਘ ਸਾਹਿਬ ਸਿੰਘ ਭਾਈ Giani Harpreet Singh ji ਮੌਜੂਦ ਨੇ, ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਸਾਰੇ ਵਿਸ਼ੇ ਦੇ ਉੱਪਰ, ਆਖਰ ਹੈ ਕੀ ਹੈ ਇਹ। ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ, ਠੀਕ ਹੋ ਤੁਸੀਂ?
ਬਹੁਤ ਵਧੀਆ।
ਪੰਜਾਬ ਪੰਜਾਬੀਆਂ ਦਾ, ਇਹ ਨਾਅਰਾ ਅਕਸਰ ਵੱਜਦਾ ਰਿਹਾ ਔਰ ਚੰਡੀਗੜ੍ਹ ਦੇ ਵਿੱਚ ਜੋ ਦਾਅਵਾ ਸੀ ਉਹ ਅੱਜ ਖੁੱਸਦਾ ਨਜ਼ਰ ਆ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਸਿੱਖਾਂ ਨਾਲ ਤੇ ਪੰਜਾਬ ਨਾਲ ਹਮੇਸ਼ਾ ਜਿਹੜਾ ਉਹ ਧੱਕਾ ਹੋਇਆ।
ਜੀ।
ਚਾਹੇ ਉਹ ਮੁਗਲਾਂ ਦਾ ਦੌਰ ਸੀ, ਮੁਗਲਾਂ ਦੇ ਦੌਰ ਦੇ ਵਿੱਚ ਵੀ ਦੇਖੀਏ ਤੇ ਪੰਜਾਬ ਜਿਹੜਾ ਹੈ ਇਹ ਮੁਗਲ ਹਕੂਮਤ ਦੇ ਡਾਇਰੈਕਟ ਜਿਹੜਾ ਉਹ ਪ੍ਰਬੰਧ ਦੇ ਅਧੀਨ ਸੀ।
ਜੀ।
ਰਾਜਸਥਾਨ ਦੇ ਵਿੱਚ ਰਾਜਪੂਤਾਨੇ ਦੀਆਂ ਰਿਆਸਤਾਂ ਸੀ, ਹਿਮਾਚਲ ਦੇ ਵਿੱਚ ਪਹਾੜੀ ਰਿਆਸਤਾਂ ਸੀ, ਇਸੇ ਤਰ੍ਹਾਂ ਸਾਊਥ ਇੰਡੀਆ ਦੇ ਵਿੱਚ ਵੀ ਕੁਝ ਰਿਆਸਤਾਂ ਸੀ। ਪਰ ਪੰਜਾਬ ਜਿਹੜਾ ਮੁਗਲਾਂ ਦੇ ਡਾਇਰੈਕਟ ਪ੍ਰਬੰਧ ਦੇ ਅਧੀਨ ਸੀ ਤੇ ਇੱਥੇ ਸਭ ਤੋਂ ਵੱਧ ਸ਼ੋਸ਼ਣ ਜਿਹੜਾ ਮੁਗਲਾਂ ਨੇ ਪੰਜਾਬ ਦਾ ਕੀਤਾ। ਰੈਵਨਿਊ ਸਭ ਤੋਂ ਵੱਧ ਧੱਕੇ ਦੇ ਨਾਲ ਪੰਜਾਬ ਦੇ ਵਿੱਚ ਉਗਰਾਹਿਆ ਜਾਂਦਾ ਸੀ ਤੇ ਸਭ ਤੋਂ ਵੱਧ ਕੁੱਟਮਾਰ, ਕਤਲੋ ਗਾਰਤ ਪੰਜਾਬ ਦੇ ਵਿੱਚ ਹੀ ਹੁੰਦੀ ਸੀ।
ਜੀ।
ਫਿਰ ਜਦੋਂ ਅੰਗਰੇਜ਼ਾਂ ਦਾ ਦੌਰ ਆਇਆ ਤੇ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਮੇਰੇ ਖਿਆਲ 99 ਕੁ ਸਾਲ ਰਾਜ ਕੀਤਾ ਹੈਗਾ, ਖਾਸ ਤੌਰ ਤੇ ਸਤਲੁਜ ਤੋਂ ਪਰੇ।
ਜੀ।
ਤੇ ਸਤਲੁਜ ਤੋਂ ਉਰੇ ਮਾਲਵੇ ਦੇ ਜਿਹੜੇ ਸਿੱਖ ਰਿਆਸਤੀ ਰਾਜੇ ਸੀ, ਜਿਹੜੇ ਅੰਗਰੇਜ਼ਾਂ ਦੇ ਤਾਬਿਆ ਦੇ ਵਿੱਚ ਹੀ ਚੱਲਦੇ ਸੀ। ਅੰਗਰੇਜ਼ਾਂ ਨੇ ਜਿਹੜੀ ਹੈ ਇੱਕ ਚੰਗੀ ਗੱਲ ਕੀਤੀ ਹੈ ਕਿ ਪੰਜਾਬ ਦੇ ਜਿਹੜੇ ਬੇਆਬਾਦ ਇਲਾਕੇ ਸੀ, ਉੱਥੇ ਨਹਿਰਾਂ ਕੱਢ ਕੇ ਤੇ ਉਹਨਾਂ ਨੂੰ ਆਬਾਦ ਕੀਤਾ। ਹਾਲਾਂਕਿ ਉਹਨਾਂ ਨੇ ਆਪਣੇ ਰੈਵਨਿਊ ਨੂੰ ਜਿਹੜਾ ਵਧਾਉਣ ਦੇ ਲਈ ਇਹ ਸਭ ਕੁਝ ਕੀਤਾ, ਉਹਨਾਂ ਨੇ ਪੈਸਾ ਇਕੱਠਾ ਕਰਨ ਦੇ ਲਈ ਇਹ ਸਭ ਕੁਝ ਕੀਤਾ, ਪਰ ਚਲੋ ਇਹਦੇ ਨਾਲ ਪੰਜਾਬ ਦੀਆਂ ਜ਼ਮੀਨਾਂ ਆਬਾਦ ਹੋਈਆਂ, ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਹੈ ਉਹ ਜਿਹੜਾ ਆਰਾਮ ਮਿਲਿਆ, ਖੁੱਲ੍ਹਾ ਜਿਹੜਾ ਹੈ ਉਹ ਖਾਣ ਪੀਣ ਹੋਇਆ। ਲੇਕਿਨ ਅੰਗਰੇਜ਼ਾਂ ਨੇ ਬਹੁਤ ਸਾਰੇ ਜਿਹੜੇ ਐਕਟ ਕਾਨੂੰਨ ਇਸ ਤਰ੍ਹਾਂ ਦੇ ਲਿਆਂਦੇ, ਖਾਸ ਤੌਰ ਦੇ ਉੱਤੇ ਸਾਡੇ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਮਸੰਦਾਂ ਮਹੰਤਾਂ ਦੇ ਰਾਹੀਂ ਦਖਲ ਅੰਦਾਜ਼ੀ, ਤਾਂ ਇਹ ਕਿਸ ਕਿਸਮ ਦੀਆਂ ਜਿਹੜੀਆਂ ਚੀਜ਼ਾਂ ਸੀ ਉਹ ਅੰਗਰੇਜ਼ਾਂ ਨੇ ਕੀਤੀਆਂ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਨੌਜਵਾਨ ਬੈਠੇ ਨੇ, ਕਹਿ ਰਹੇ ਨੇ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਔਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਦਾਅਵਾ ਹੈਗਾ ਉਹ ਵੀ ਪੰਜਾਬ ਦਾ ਹੀ ਰਹਿਣਾ ਚਾਹੀਦਾ। ਇਸ ਦੇ ਵਿੱਚ ਕਮੀ ਕਿਸ ਦੀ ਮੰਨਦੇ ਹੋ, ਕਸੂਰ ਕਿਸ ਦਾ ਮੰਨਦੇ ਹੋ ਕਿ ਪੰਜਾਬ ਯੂਨੀਵਰਸਿਟੀ ਇਸ ਹਾਸ਼ੀਏ ਤੇ ਪਹੁੰਚ ਗਈ ਹੈ?
ਮੈਂ ਉਹੀ ਗੱਲ ਕਹਿ ਰਿਹਾ ਕਿ ਜਦੋਂ 1947 ਦੇ ਵਿੱਚ ਭਾਰਤ ਆਜ਼ਾਦ ਹੋਇਆ ਤੇ ਆਜ਼ਾਦ ਭਾਰਤ ਦੇ ਜਿਹੜੇ ਹੁਕਮਰਾਨ ਸੀ ਉਹਨਾਂ ਨੇ ਵੀ ਪੰਜਾਬ ਦੇ ਨਾਲ ਜਿਹੜਾ ਪਾਰਸ਼ੈਲਿਟੀ ਕੀਤੀ। ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀਗਾ ਉਹ ਇਹ ਚਾਹੁੰਦਾ ਸੀ ਕਿ ਪੰਜਾਬੀ ਬੋਲਦੇ ਜਿਹੜੇ ਖਿੱਤੇ ਹੈ ਉਹਨਾਂ ਦਾ ਇੱਕ ਸੂਬਾ ਜਿਹੜਾ ਹੈ ਉਹ ਬਣਾਇਆ ਜਾਏ।
ਜੀ।
ਚਾਹੇ ਉਹਦੇ ਵਿੱਚ ਹਿੰਦੂ ਹੋਣ, ਚਾਹੇ ਉਹਦੇ ਵਿੱਚ ਮੁਸਲਮਾਨ ਹੋਣ, ਕੋਈ ਹੋਣ, ਲੇਕਿਨ ਪੰਜਾਬੀ ਬੋਲਦੇ ਇਲਾਕੇ ਜਿਹੜੇ ਹੈ ਉਹ ਸ਼ਾਮਲ ਕਰਕੇ ਇੱਕ ਪੰਜਾਬ ਜਿਹੜਾ ਹੈ ਉਹ ਸੂਬਾ ਸਾਨੂੰ ਦਿੱਤਾ ਜਾਵੇ।
ਜੀ
ਉਹਦਾ ਨਾਮ ਹੀ ਸੀ ਪੰਜਾਬੀ ਸੂਬਾ ਮੋਰਚਾ ਤੇ ਪੰਜਾਬੀ ਸੂਬੇ ਦੀ ਹੀ ਮੰਗ ਸੀ।
ਹੂੰ
ਲੇਕਿਨ ਹੁਕਮਰਾਨ ਜਿਹੜੇ ਸੀ ਦਿੱਲੀ ਦੇ, ਉਹਨਾਂ ਨੇ ਪੰਜਾਬ ਦੇ ਨਾਲ ਜਿਹੜਾ ਧੱਕਾ ਕੀਤਾ। ਪੰਜਾਬੀ ਬੋਲਦੇ ਬਹੁਤ ਸਾਰੇ ਇਲਾਕੇ ਜਿਹੜੇ ਆ ਪੰਜਾਬ ਤੋਂ ਬਾਹਰ ਕੱਢ ਕੇ ਇੱਕ ਸੂਬੀ ਜਿਹੜੀ ਹੈ ਉਹ ਬਣਾ ਕੇ ਤੇ ਸਿੱਖਾਂ ਦੀ ਝੋਲੀ ਪਾ ਦਿੱਤੀ।
ਹੂੰ
ਪੰਜਾਬ ਇੱਕ ਮਹੱਤਵਪੂਰਨ ਸੂਬਾ ਹੈ, ਬਾਰਡਰ ਸਟੇਟ ਹੈ ਤੇ ਇੱਥੇ ਹਰ ਵਕਤ ਜਦੋਂ ਜੰਗ ਹੁੰਦੀ ਹੈ ਤੇ ਬੜਾ ਮਾਹੌਲ ਜਿਹੜਾ ਬੜਾ ਅਜੀਬ ਕਿਸਮ ਦਾ ਹੋ ਜਾਂਦਾ ਹੈ।
ਹੂੰ ਹੂੰ
ਉਦੋਂ ਇਹਨਾਂ ਨੂੰ ਪੰਜਾਬ ਦੀ ਇੰਪੋਰਟੈਂਸ ਵੀ ਚੇਤੇ ਆਉਂਦੀ ਹੈ ਤੇ ਅਦਰਵਾਈਜ਼ ਇਹਨਾਂ ਨੂੰ ਪੰਜਾਬ ਦੀ ਜਿਹੜੀ ਹੈ ਮਹੱਤਤਾ ਜਿਹੜੀ ਹੈ ਉਹ ਭੁੱਲ ਜਾਂਦੀ ਹੈ।
ਹੂੰ ਹੂੰ
ਅੱਜ ਤੱਕ ਪੰਜਾਬ ਦੇ ਕੋਲ ਪੰਜਾਬ ਦੀ ਰਾਜਧਾਨੀ ਨਹੀਂ ਹੈ।
ਜੀ।
ਐਡਾ ਇੰਪੋਰਟੈਂਟ ਸੂਬਾ ਹੋਵੇ ਭਾਰਤ ਦਾ, ਬਾਰਡਰ ਸਟੇਟ ਹੋਵੇ, ਸਿੱਖ ਡੋਮੀਨੇਟਡ ਸਟੇਟ ਹੋਵੇ ਤੇ ਉਹਨੂੰ ਇਹ ਉਹਨਾਂ ਦੀ ਆਪਣੀ ਜਿਹੜੀ ਹੈ ਉਹ ਰਾਜਧਾਨੀ ਹੀ ਨਾ ਦੇਣ, ਇਦੋਂ ਵੱਡਾ ਧੱਕਾ ਜਿਹੜਾ ਹੈ ਉਹ ਕੀ ਹੋ ਸਕਦਾ ਪੰਜਾਬ ਦੇ ਨਾਲ?
ਹੂੰ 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 ਲਗਾਤਾਰ ਇਹ ਮੋਰਚੇ ਲੱਗੇ, ਮੋਰਚਿਆਂ ਤੋਂ ਬਾਅਦ ਲਗਾਤਾਰ ਪੰਜਾਬੀਆਂ ਨੇ ਖੂਨ ਡੋਲ੍ਹਿਆ, ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ, ਪਰ ਫਿਰ ਵੀ ਪੰਜਾਬੀਆਂ ਦੇ ਹੱਥ ਪੱਲੇ ਕੁਛ ਨਹੀਂ ਆਇਆ।
ਕੁਛ ਨਹੀਂ ਪਿਆ। ਪਾਣੀਆਂ ਦਾ ਮਸਲਾ ਹੱਲ ਨਹੀਂ ਕੀਤਾ ਇਹਨਾਂ ਨੇ, ਰਾਜਧਾਨੀ ਨਹੀਂ ਦਿੱਤੀ। ਹੁਣ ਆ ਗਿਆ ਯੂਨੀਵਰਸਿਟੀ ਦਾ ਮਸਲਾ।
ਹੂੰ
ਯੂਨੀਵਰਸਿਟੀ ਦੇ ਵਿੱਚ ਇੱਕ ਜਦੋਂ ਦੀ ਯੂਨੀਵਰਸਿਟੀ ਦੀ ਸਥਾਪਨਾ ਹੋਈ ਹੈ ਤੇ ਇੱਕ ਬਹੁਤ ਬਿਹਤਰੀਨ ਜਿਹੜਾ ਹੈ ਉਹ ਪ੍ਰਬੰਧ ਚੱਲਦਾ ਸੀ
ਜੀ।
ਤੇ ਉਸ ਪ੍ਰਬੰਧ ਨੂੰ ਇਹਨਾਂ ਨੇ ਤਹਿਸ ਨਹਿਸ ਜਿਹੜਾ ਹੈ ਉਹ ਕਰਨ ਦਾ ਯਤਨ ਕੀਤਾ।
ਹੂੰ
ਇਹਨਾਂ ਨੇ ਸੈਨੇਟ ਜਿਹੜੀ ਹੈ, ਸਿੰਡੀਕੇਟ ਸੈਨੇਟ ਜਿਹੜੀ ਯੂਨੀਵਰਸਿਟੀ ਦੀ ਜਿਹੜੀ ਹੈ ਉਹਨੂੰ ਖਤਮ ਕਰਤਾ।
ਹੂੰ
ਵਿਦਿਆਰਥੀਆਂ ਦੇ ਵਿੱਚੋਂ 15 ਮੈਂਬਰ ਜਿਹੜੇ ਹੈ ਉਹ ਚੁਣ ਕੇ ਵਿਦਿਆਰਥੀ ਭੇਜਦੇ ਸੀ ਸੈਨੇਟ ਦੇ, ਕੁਛ ਇਹ ਨੋਮੀਨੇਟ ਕਰਦੇ ਸੀ।
ਹੂੰ
ਨੋਮੀਨੇਟ ਜਿਹੜੇ ਮੈਂਬਰ ਕੀਤੇ ਜਾਂਦੇ ਸੀ ਉਹਨਾਂ ਦੇ ਵਿੱਚ ਵੀ ਪਹਿਲੋਂ ਜਿਹੜਾ ਹੈ ਉਹ ਕੋਈ ਪੜ੍ਹੇ ਲਿਖੇ ਪ੍ਰੋਫੈਸਰ, ਕੋਈ ਬੁਲਾਰੇ ਉਹ ਕੀਤੇ ਜਾਂਦੇ ਸੀ।
ਜੀ।
ਲੇਕਿਨ ਹੁਣ ਜਿਹੜੀ ਕੇਂਦਰ ਸਰਕਾਰ ਜਿਹੜੇ ਨੋਮੀਨੇਟ ਕਰਦੀ ਹੈ ਜਾਂ ਹੁਣ ਜਿਹੜਾ ਯੂਨੀਵਰਸਿਟੀ ਦਾ ਜਿਹੜਾ ਢਾਂਚਾ ਬਦਲ ਰਹੇ ਹੈ, ਉਸ ਢਾਂਚੇ ਦੇ ਤਹਿਤ ਸਾਰੇ ਜਿਹੜੇ ਸੈਨੇਟ ਦੇ ਮੈਂਬਰ ਹੈ ਉਹ ਸੈਂਟਰ ਗਵਰਨਮੈਂਟ ਨੇ ਸਿਰਫ ਨੋਮੀਨੇਟ ਕਰਨੇ ਹੈ ਤੇ ਨੋਮੀਨੇਟ ਵੀ ਉਹ ਕਰਨੇ ਜਿਹੜੇ ਇਹਨਾਂ ਦੇ ਪੋਲਿਟਿਕਸ ਦੇ ਵਿੱਚ ਜਿਹੜਾ ਹੈ ਉਹ ਸ਼ਾਮਲ ਹੋਣਗੇ, ਇਹਨਾਂ ਦੀ ਦਲ ਦੇ ਨਾਲ ਸੰਬੰਧਿਤ ਹੋਣਗੇ।
ਹੂੰ ਹੂੰ
ਕੋਈ ਪ੍ਰੋਫੈਸਰ ਨਹੀਂ, ਕੋਈ ਡਾਕਟਰ ਨਹੀਂ, ਕੋਈ ਵਕੀਲ ਨਹੀਂ, ਕੋਈ ਬਿਊਰੋਕਰੇਟਸ ਨਹੀਂ, ਕੁਛ ਨਹੀਂ ਹੈ। ਬਸ ਜਿਹੜਾ ਇਹਨਾਂ ਦੀ ਪਾਰਟੀ ਦਾ ਵਫਾਦਾਰ ਹੋਊਗਾ ਉਹਨੂੰ ਸੈਨੇਟ ਮੈਂਬਰ ਜਿਹੜਾ ਇਹ ਬਣਾ ਦੇਣਗੇ। ਉਹਦੇ ਨਾਲ ਕੀ ਹੋਣਾ? ਉਹਦੇ ਨਾਲ ਸਾਡੇ ਇਸ ਵਿੱਦਿਅਕ ਢਾਂਚੇ ਦਾ ਹਾਲ ਜਿਹੜਾ ਉਹ ਬੁਰਾ ਹੋ ਜਾਣਾ।
ਹੂੰ
ਤੇ ਇਹ ਅਦਾਰਾ ਜਿਹੜਾ ਹੈ, ਇਹਦਾ ਪੁਰਾਣਾ ਖਾਸਾ ਬਹਾਲ ਰਹਿਣਾ ਚਾਹੀਦਾ, ਬਹਾਲ ਹੋਣਾ ਚਾਹੀਦਾ। ਜੋ ਇਹਦਾ ਪੁਰਾਣਾ ਖਾਸਾ ਸੀ, 90-91 ਮੈਂਬਰਾਂ ਦੀ ਜਿਹੜੀ ਹੈ ਇੱਕ ਸੈਨੇਟ ਸੀਗੀ, ਉਹਦੇ ਵਿੱਚੋਂ 15 ਮੈਂਬਰ ਵਿਦਿਆਰਥੀ ਚੁਣ ਕੇ ਭੇਜਦੇ ਸੀ। ਚਲੋ ਕੁਛ ਗੌਰਮੈਂਟ ਨੋਮੀਨੇਟ ਕਰਦੀ ਸੀ, ਲੇਕਿਨ ਉਹ ਚੀਜ਼ ਜਿਹੜੀ ਹੈ ਉਹਨੂੰ ਮੰਗ ਨੂੰ ਲੈ ਕੇ, ਉਸ ਮੰਗ ਨੂੰ ਲੈ ਕੇ ਸਟੂਡੈਂਟ ਜਿਹੜੇ ਹੈ ਅੱਜ ਸੰਘਰਸ਼ ਤੇ ਉਤਰੇ।
ਇਸ ਦੇ ਵਿੱਚ ਲੀਡਰਾਂ ਦੀ ਕਮੀ ਮੰਨੀਏ ਜਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਕੁਛ ਅੱਜ ਵਾਪਰ ਰਿਹਾ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਲੰਮਾ ਸਮਾਂ ਸਰਕਾਰ ਰਹੀ ਔਰ ਅਕਾਲੀ ਦਲ ਨੇ ਵੀ ਪੰਜਾਬ ਯੂਨੀਵਰਸਿਟੀ ਦੇ ਲਈ ਕੁਛ ਨਹੀਂ ਕੀਤਾ?
ਦੇਖੋ, ਚੱਲ ਸਾਡੇ ਤੋਂ ਰਾਜਧਾਨੀ ਖੋਹ ਲਈ ਗਈ, ਸਾਂਝੀ ਰਾਜਧਾਨੀ ਚੰਡੀਗੜ੍ਹ ਬਣਾ ਦਿੱਤਾ ਗਿਆ, ਇਹ ਸਾਡੇ ਨਾਲ ਧੱਕਾ ਸੀ। ਚਲੋ ਕਾਂਗਰਸ ਦੀਆਂ ਸਰਕਾਰਾਂ ਸੀ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਜਿਹੜੀ ਕਾਂਗਰਸ ਦੀ ਸਰਕਾਰ ਆਉਂਦੀ ਸੀ ਤੇ ਉਹਨੇ ਤਾਂ ਕੀ ਦਾਅਵਾ ਕਰਨਾ ਰਾਜਧਾਨੀ ਦੇ ਉੱਤੇ ਤੇ ਕੀ ਦਾਅਵਾ ਯੂਨੀਵਰਸਿਟੀ ਤੇ ਕਰਨਾ। ਪਰ ਜਦੋਂ ਸਾਡੀ ਖੇਤਰੀ ਪਾਰਟੀ ਦੀ ਸਰਕਾਰ ਆਈ, 15 ਸਾਲ ਸਰਕਾਰ ਰਹੀ ਤੇ ਉਹਨੇ ਵੀ ਚੰਡੀਗੜ੍ਹ ਤੋਂ ਆਪਣਾ ਦਾਅਵਾ ਜਿਹੜਾ ਉਹ ਛੱਡਿਆ। ਔਰ ਮੈਨੂੰ ਤਾਂ ਪਤਾ ਲੱਗਿਆ ਇੱਥੇ ਯੂਨੀਵਰਸਿਟੀ ਦੇ ਵਿੱਚ ਆ ਕੇ ਕਿ 2009 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਜਿਹੜੀ ਸਰਕਾਰ ਸੀ, ਉਹਨੇ NOC ਦਿੱਤੀ ਸੀ ਸੈਂਟਰ ਗੌਰਮੈਂਟ ਨੂੰ ਕਿ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਤੇ ਇਹ ਗਲਤੀਆਂ ਨੇ ਸਰਕਾਰਾਂ ਦੀਆਂ। ਅੱਜ ਜਿਹੜੇ ਵਿਦਿਆਰਥੀ ਸੰਘਰਸ਼ ਦੇ ਰਾਹ ਪਏ ਹੈ ਤੇ ਇਹ ਇਹਨਾਂ ਦੀਆਂ ਨਲਾਇਕੀਆਂ ਕਾਰਨ ਪਏ ਹੈ। ਇਹਨਾਂ ਨੇ ਦਾਅਵਾ ਹੀ ਜਿਹੜਾ ਯੂਨੀਵਰਸਿਟੀ ਤੋਂ ਜਿਹੜਾ ਆਪਣਾ ਛੱਡਤਾ।
ਇਸ ਨੂੰ ਸੁਧਾਰਿਆ ਕਿਵੇਂ ਜਾਊਗਾ? ਨਵਾਂ ਅਕਾਲੀ ਦਲ ਤੁਸੀਂ ਰਨ ਕਰ ਰਹੇ ਹੋ, ਉਸ ਦੇ ਪ੍ਰਧਾਨ ਹੋ, ਪੁਨਰ ਸੁਰਜੀਤੀ ਵੱਲ ਕੀ ਨੌਜਵਾਨ ਜੁੜਨਗੇ ਤੁਹਾਡੇ ਨਾਲ?
ਇੱਕ ਤਾਂ ਦੇਖੋ, ਉਹ ਤਾਂ ਨੌਜਵਾਨ, ਉਹ ਤਾਂ ਵੱਖਰਾ ਵਿਸ਼ਾ ਹੈ। ਸੈਂਟਰ ਗੌਰਮੈਂਟ ਨੂੰ ਇਸ ਯੂਨੀਵਰਸਿਟੀ ਦੇ ਨਾਲ ਪੰਜਾਬੀਆਂ, ਖਾਸ ਕਰ ਸਿੱਖਾਂ ਦੀਆਂ ਜਿਹੜੀਆਂ ਸੈਂਟੀਮੈਂਟਸ ਜੁੜੇ ਹੈ, ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਦਰ ਕਰਨੀ ਚਾਹੀਦੀ ਹੈ। ਤੇ ਯੂਨੀਵਰਸਿਟੀ ਦਾ ਜਿਹੜਾ ਵਿਦਿਆਰਥੀਆਂ ਦੀ ਮੰਗ ਹੈ, ਯੂਨੀਵਰਸਿਟੀ ਦਾ ਪੁਰਾਣਾ ਖਾਸਾ ਬਹਾਲ ਕਰਨਾ, ਸੈਂਟਰ ਗੌਰਮੈਂਟ ਨੂੰ ਸੁਹਿਰਦਤਾ ਦੇ ਨਾਲ ਜਿਹੜਾ ਉਹ ਵਿਦਿਆਰਥੀਆਂ ਦੀ ਜਿਹੜੀ ਮੰਗ ਹੈ ਉਹ ਮੰਨਣੀ ਚਾਹੀਦੀ।
ਤੁਸੀਂ ਕੀ ਕਰ ਰਹੇ ਹੋ ਆਪਣੀ ਪਾਰਟੀ ਦੇ ਵੱਲੋਂ ਜੋ ਇਸ ਯੂਨੀਵਰਸਿਟੀ ਲਈ ਜਾਂ ਇਸ ਪੰਜਾਬ ਦੇ ਲਈ ਪੂਰੇ ਦੇ ਲਈ?
ਜੋ ਵਿਦਿਆਰਥੀ ਸੰਘਰਸ਼ ਕਰ ਰਹੇ ਆ, ਅਸੀਂ ਉਹਨਾਂ ਦਾ ਡਟ ਕੇ ਸਾਥ ਦਿਆਂਗੇ ਜੀ, ਕਿਉਂਕਿ ਇਹਨਾਂ ਦੀ ਮੰਗ ਜਿਹੜੀ ਹੈ ਕੋਈ ਗੈਰ ਵਾਜਬ ਨਹੀਂ ਹੈ, ਵਾਜਬ ਮੰਗ ਹੈ। ਇਹ ਕੋਈ ਗਲਤ ਮੰਗ ਨਹੀਂ ਹੈ, ਕੋਈ ਕਾਨੂੰਨ ਸੰਵਿਧਾਨ ਦੇ ਦਾਇਰੇ ਤੋਂ ਉਲਟ ਜਾਂਦੀ ਮੰਗ ਨਹੀਂ ਹੈ। ਤੇ ਵਿਦਿਆਰਥੀ ਇਹੋ ਚਾਹੁੰਦੇ ਆ ਕਿ ਸਾਨੂੰ ਰਾਈਟਸ ਮਿਲਣੇ ਚਾਹੀਦੇ ਨੇ, ਕਿ ਅਸੀਂ ਵੀ ਕੁਛ ਸੈਨੇਟਰ ਜਿਹੜੇ ਨੇ ਉਹ ਚੁਣ ਕੇ ਭੇਜੀਏ। ਤੇ ਵਿਦਿਆਰਥੀਆਂ ਦੇ ਅਧਿਕਾਰਾਂ ਤੇ ਵਿਦਿਆਰਥੀਆਂ ਦੇ ਹੱਕਾਂ ਦੇ ਉੱਤੇ ਸ਼ਰੇਆਮ ਡਾਕਾ ਜੀ।
ਇਸ ਆਵਾਜ਼ ਨੂੰ ਕਿੱਥੋਂ ਤੱਕ ਲੈ ਕੇ ਜਾਓਗੇ? ਕਿਉਂਕਿ ਅਕਾਲੀ ਦਲ ਤਾਂ ਨਿਕਲੇ ਹੀ ਮੋਰਚਿਆਂ ਚੋਂ, ਤੁਸੀਂ ਵੀ।
ਬਿਲਕੁਲ ਜੀ, ਲੋੜ ਪਈ, ਸਾਡੇ ਵੈਸੇ ਅਹੁਦੇਦਾਰ ਲਗਾਤਾਰ ਇੱਥੇ ਬੈਠੇ ਵੀ ਨੇ, ਜੇ ਲੋੜ ਪਈ ਤੇ ਅਸੀਂ ਇਹਨੂੰ ਪਿੰਡ ਪੱਧਰ ਤੇ ਵੀ ਲੈ ਕੇ ਜਾਵਾਂਗੇ।
ਜਿਵੇਂ ਪਿੰਡਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਅਲੌਸਮੈਂਟਾਂ ਹੋਣੀਆਂ ਸ਼ੁਰੂ ਹੋ ਗਈਆਂ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੇ ਲੋਕ ਨੇ ਉਹਨਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਜ਼ਿਆਦਾਤਰ ਕਿ ਸੈਨੇਟ ਜਾਂ ਸਿੰਡੀਕੇਟ ਹੁੰਦੀ ਕੀ ਹੈ।
ਉਹ ਤਾਂ ਜਦੋਂ ਪਿੰਡ ਪਿੰਡ ਜਾ ਕੇ ਦੱਸਾਂਗੇ ਫਿਰ ਪਤਾ ਲੱਗੂਗਾ ਕਿ ਸਾਡੇ ਨਾਲ ਮਤਲਬ ਇੱਕ ਹੋਰ ਜਿਹੜਾ ਹੈ ਪੰਜਾਬੀਆਂ ਦੇ, ਸਿੱਖਾਂ ਦੇ ਔਰ ਖਾਸ ਤੌਰ ਤੇ ਮੈਂ ਸਮਝਦਾ ਨੌਜਵਾਨਾਂ ਦੇ ਹੱਕਾਂ ਦੇ ਉੱਤੇ ਡਾਕੇ ਮਾਰਨ ਜਾ ਰਹੀ ਹੈ ਸੈਂਟਰ ਗੌਰਮੈਂਟ 'ਚ।
ਇਹ ਨੌਜਵਾਨਾਂ ਦੇ ਹੱਕ ਮਿਲਣਗੇ ਕੀ ਲੱਗਦਾ ਜੋ ਕੁਐਸਚਨ ਮਾਰਕ ਹੈ?
ਦੇਖੋ, ਜੇ ਵਿਦਿਆਰਥੀਆਂ ਦਾ ਸੰਘਰਸ਼ ਜਿਹੜਾ ਹੈ ਉਹ ਕਾਮਯਾਬ ਹੁੰਦਾ ਹੈ, ਵਿਦਿਆਰਥੀ ਇਕਜੁੱਟਤਾ ਦੇ ਨਾਲ ਸੰਘਰਸ਼ ਲੜਦੇ ਹੈ, ਤੇ ਕੋਈ ਐਸੀ ਸਰਕਾਰ ਨਹੀਂ ਹੈ ਜਿਹੜੀ ਨੌਜਵਾਨਾਂ ਦੇ ਰੋਹ ਅੱਗੇ ਨਾ ਝੁਕੀ ਹੋਵੇ।
ਆਉਣ ਵਾਲਾ ਸਮਾਂ ਕੀ ਆ ਪੰਜਾਬ ਦਾ ਜਾਂ ਆਉਣ ਵਾਲਾ ਭਵਿੱਖ ਕੀ ਦੇਖਦੇ ਹੋ ਪੰਜਾਬ ਦਾ?
ਫਿਲਹਾਲ ਪੰਜਾਬ ਦਾ ਭਵਿੱਖ ਜਿਹੜਾ ਹੈ ਉਹ ਇੱਕ ਕਿਸਮ ਦਾ ਹਨੇਰੇ ਦੇ ਵਿੱਚ ਹੀ ਜਾਪ ਰਿਹਾ ਹੈਗਾ, ਕਿਉਂਕਿ ਨਿਰਾਸ਼ਾ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਪਸਰੀ ਹੋਈ ਹੈ। ਉਹਦਾ ਕਾਰਨ ਵੱਡਾ ਇਹ ਹੈ ਕਿ ਚਲੋ ਪਿਛਲੀਆਂ ਸਰਕਾਰਾਂ ਨੇ ਬਹੁਤਾ ਪੰਜਾਬ ਦੇ ਲੋਕਾਂ ਨੂੰ ਇਨਸਾਫ, ਨਿਆਂ ਜਾਂ ਕੋਈ ਬਹੁਤਾ ਜਿਹੜਾ ਹੈ ਉਹਨਾਂ ਦਾ ਕੰਮਕਾਜ ਜਿਹੜਾ ਉਹ ਨਹੀਂ ਕੀਤਾ, ਤੇ ਲੋਕਾਂ ਨੇ ਇੱਕ ਬਹੁਤ ਵੱਡੀ ਉਮੀਦ ਜਿਹੜੀ ਹੈ ਉਹ ਰੱਖ ਕੇ ਤੇ ਇਹ ਝਾੜੂ ਪਾਰਟੀ ਦੀ ਸਰਕਾਰ ਬਣਾਈ ਸੀ, ਸਾਰੀਆਂ ਪਾਰਟੀਆਂ ਨੂੰ ਜਿਹੜਾ ਹੈ ਉਹ ਦਰਕਨਾਰ ਕਰਕੇ। ਉਹਨਾਂ ਨੇ ਮਤਲਬ ਵਿਅਕਤੀ ਨਹੀਂ ਦੇਖਿਆ ਸੀ, ਉਹਨਾਂ ਨੇ ਸਿਰਫ ਤੇ ਸਿਰਫ ਦੇਖਿਆ ਵੀ ਇਹ ਰਵਾਇਤੀ ਜਿਹੜੀਆਂ ਪਾਰਟੀਆਂ ਰਾਜ ਕਰ ਚੁੱਕੀਆਂ ਨੇ ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਹੈ, ਇਹ ਨਵਾਂ ਕੈਂਡੀਡੇਟ ਹੈ, ਨਵੀਂ ਪਾਰਟੀ ਦਾ ਕੈਂਡੀਡੇਟ ਹੈ, ਤੇ ਉਹਨੂੰ ਬਿਨਾਂ ਸੋਚੇ ਸਮਝੇ ਜਿਹੜਾ ਜਿਤਾਇਆ।
ਜੀ।
ਇਸ ਉਮੀਦ ਦੇ ਨਾਲ ਜਿਤਾਇਆ ਕਿ ਬਾਕੀ ਪਾਰਟੀਆਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਨੇ ਰਾਜ ਕਰਦੇ ਵਕਤ, ਇਹ ਨਵੇਂ ਨੇ ਸ਼ਾਇਦ ਨਹੀਂ ਕਰਨਗੇ, ਪਰ ਇਹਨਾਂ ਨੇ ਉਹਨਾਂ ਤੋਂ ਵੀ ਜ਼ਿਆਦਾ ਜਿਹੜਾ ਹੈ ਉਹ ਪੰਜਾਬੀਆਂ ਦਾ ਭਰੋਸਾ ਜਿਹੜਾ ਹੈ ਉਹ ਤੋੜ ਦਿੱਤਾ, ਔਰ ਉਹਨਾਂ ਤੋਂ ਵੀ ਜ਼ਿਆਦਾ ਜਿਹੜਾ ਪੰਜਾਬ ਦਾ ਮੰਦਾ ਹਾਲ ਜਿਹੜਾ ਉਹ ਕਰ ਦਿੱਤਾ। ਮੈਂ ਇੱਥੇ ਯੂਨੀਵਰਸਿਟੀ ਦੇ ਧਰਨੇ ਦੇ ਵਿੱਚ ਮੈਂ ਇੱਕ ਸੁਣ ਰਿਹਾ ਸੀ ਬੁਲਾਰੇ ਨੂੰ, ਮੈਂ ਤਾਂ 4 ਲੱਖ ਕਹਿੰਦਾ ਸੀ, ਉੱਥੇ ਕਿਹਾ ਜਾ ਰਿਹਾ ਸੀ ਕਿ 5 ਲੱਖ ਕਰੋੜ ਦਾ ਕਰਜ਼ਾ ਜਿਹੜਾ ਇਸ ਨਵੀਂ ਸਰਕਾਰ ਨੇ ਪੰਜਾਬ ਸਿਰ ਚਾੜਤਾ ਜੀ। ਤੇ ਇਹ ਚੀਜ਼ਾਂ ਨੇ ਪੰਜਾਬ ਦਾ ਕਚੂਮਰ ਕੱਢ ਕੇ ਰੱਖਤਾ।
ਇਹਨਾਂ ਚੀਜ਼ਾਂ ਦਾ ਅਫਸੋਸ ਹੁੰਦਾ ਕਿਤੇ ਨਾ ਕਿਤੇ ਜਾ ਕੇ ਕਿ ਪੰਜਾਬ ਸੋਨੇ ਦੀ ਚਿੜੀ ਕਹਾਉਂਦਾ ਸੀ ਤੇ ਅੱਜ ਕੰਗਾਲ ਹੋ ਕੇ ਰਹਿ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੀਆਂ ਬੇਵਕੂਫੀਆਂ, ਸਾਡੀਆਂ ਨਲਾਇਕੀਆਂ, ਸਾਡੀਆਂ ਨਾਸਮਝੀਆਂ, ਸਾਡੀਆਂ ਖੁਦਗਰਜ਼ੀਆਂ, ਸਾਡੀਆਂ ਬੇਈਮਾਨੀਆਂ, ਇਹਨੇ ਪੰਜਾਬ ਦਾ ਬੇੜਾ ਗਰਕ ਕੀਤਾ ਜੀ।
ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਬਦਲ ਆਊਗਾ?
ਉਮੀਦ ਤਾਂ ਹੈ ਜੀ ਕਿ ਬਾਣੀ ਦੀ ਇੱਕ ਪੰਕਤੀ ਹੈਗੀ ਹੈ, ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਆ ਬੂਟ ਰਹੇ ਹੋਰੀ। ਤਾਂ ਉਮੀਦ ਹੈਗੀ ਹੈ ਕਿ ਪੰਜਾਬ ਮੁੜ ਖੜਾ ਹੋਏਗਾ, ਔਰ ਅੱਗੇ ਵੀ ਹੋਇਆ ਖੜਾ, ਬਹੁਤ ਵਾਰ ਹੋਇਆ, ਬਹੁਤ ਵਾਰ ਪੰਜਾਬ ਨੂੰ ਬਰਬਾਦ ਕੀਤਾ ਗਿਆ, ਲੇਕਿਨ ਹਰ ਵਾਰ ਇਹ ਨਵੇਂ ਜੋਸ਼ ਦੇ ਨਾਲ ਉੱਠਿਆ, ਤੇ ਉਮੀਦ ਹੈ ਕਿ ਇਸ ਵਾਰ ਵੀ ਉੱਠੇ।
ਪੰਜਾਬ ਦਾ ਭਵਿੱਖ ਕਿੱਥੇ, ਕਿਹੜੀ ਪਾਰਟੀ 'ਚ ਦੇਖਦੇ ਹੋ? ਜਿਵੇਂ ਤੁਸੀਂ ਇੱਕ ਅਕਾਲੀ ਦਲ ਨੂੰ ਰਨ ਕਰ ਰਹੇ ਹੋ, ਲੰਮਾ ਸਮਾਂ ਅਕਾਲੀ ਦਲ ਬੀਜੇਪੀ ਗੱਠਜੋੜ ਰਿਹਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਕੱਲਾ ਤੁਹਾਡੇ ਵਾਲਾ ਅਕਾਲੀ ਦਲ ਇਸ ਵਿਸ਼ੇ ਦੇ ਵਿੱਚੋਂ ਜਾਂ ਪੰਜਾਬ ਦੇ ਫਤਿਹ ਕਰ ਪਾਏਗਾ ਕਿ ਤੁਹਾਡੀ?
ਜਿਹੜੀ ਵੀ ਪਾਰਟੀ ਪੰਜਾਬ ਦੇ ਮੁੱਦਿਆਂ ਦੇ ਉੱਤੇ ਫੋਕਸ ਕਰੇਗੀ, ਪੰਜਾਬ ਦੇ ਲੋਕਾਂ ਦੇ ਜਿਹੜੇ ਮਸਲੇ ਨੇ, ਚਾਹੇ ਉਹ ਕਰੰਟ ਇਸ਼ੂਜ਼ ਨੇ, ਚਾਹੇ ਉਹ ਪੁਰਾਣੇ ਇਸ਼ੂਜ਼ ਨੇ, ਜਿਹੜੀ ਵੀ ਪਾਰਟੀ ਉਹਨਾਂ ਨੂੰ ਟੱਚ ਕਰੇਗੀ, ਉਹਨਾਂ ਨੂੰ ਹੱਲ ਕਰਨ ਦੇ ਲਈ ਇੱਕ ਵਚਨਬੱਧਤਾ ਪ੍ਰਗਟ ਕਰੇਗੀ, ਤੇ ਮੈਨੂੰ ਲੱਗਦਾ ਕਿ ਉਹੀ ਪਾਰਟੀ ਭਲਾ ਕਰ ਸਕਦੀ।
ਜੀ, ਆਖਰੀ ਸਵਾਲ, ਪੰਜਾਬ ਦੇ ਲੋਕਾਂ ਦੀ ਜੋ ਆਸ ਆ ਨਵੇਂ ਅਕਾਲੀ ਦਲ ਤੋਂ, ਉਸ ਦੇ ਉੱਪਰ ਕਿੰਨਾ ਕੁ ਖਰੇ ਉਤਰੋਗੇ?
ਬਸ ਇਹੀ ਹੈ, ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਖਰੇ ਉਤਰਨ ਦੇ ਲਈ ਬਲ ਬਖਸ਼ੇ ਜੀ। ਉਹਦੀ ਕਿਰਪਾ ਦੇ ਨਾਲ ਹੀ ਅਰਦਾਸ ਵੀ ਇਹੋ ਕਰਦੇ ਹਾਂ, ਸੱਚੇ ਪਾਤਸ਼ਾਹ ਤਾਕਤ ਬਖਸ਼, ਅਕਾਲ ਪੁਰਖ ਜੀ ਤਾਕਤ ਬਖਸ਼। ਲੋਕ ਸਾਡੇ ਤੋਂ ਉਮੀਦਾਂ ਰੱਖ ਰਹੇ ਆ ਤੇ ਅਸੀਂ ਇਹਨਾਂ ਦੀਆਂ ਉਮੀਦਾਂ ਦੇ ਉੱਤੇ ਖਰੇ ਉਤਰ ਜਾਈਏ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਸਾਡੇ ਨਾਲ ਇਸ ਵਕਤ ਸਾਬਕਾ ਜਥੇਦਾਰ Giani Harpreet Singh ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤੁਸੀਂ ਜੁੜੇ ਰਹਿਣਾ Mehar Television ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।